ਦੇਖੋ ਜੀ, ਅੱਜ ਮੈਂ ਐਸਐਸਪੀ ਸਾਹਿਬ ਔਰ ਜਿੰਨੇ ਵੀ ਜੋ ਅਧਿਕਾਰੀ ਨੇ ਵੱਖ-ਵੱਖ ਵਿਭਾਗਾਂ ਦੇ, ਉਹ ਇੱਥੇ ਆਏ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਇਸੇ ਕੜੀ ਤਿਆਰੀਆਂ ਦੇ ਕੜੀ ਦੇ ਵਿੱਚ ਅਸੀਂ ਰੈਗੂਲਰ ਇੱਥੇ ਇੰਸਪੈਕਸ਼ਨ ਵੀ ਕਰ ਰਹੇ ਨੇ ਔਰ ਦੇਖ ਰਹੇ ਨੇ, ਤਿਆਰੀਆਂ ਦਾ ਜਾਇਜ਼ਾ ਲੈ ਰਹੇ ਨੇ। ਇਸ ਸੰਬੰਧ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਪੂਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਮੁਬਾਰਕ ਦਿੰਦਾ ਔਰ ਇਹ ਇਹ ਦੱਸਣਾ ਚਾਹਾਂਗਾ ਕਿ ਬਈ ਜਿੱਥੇ ਤੱਕ ਤਿਆਰੀਆਂ ਦਾ ਸੰਬੰਧ ਹੈ, ਉਹ ਅਸੀਂ ਜਾਇਜ਼ਾ ਲੈਣ ਆਏ ਹਾਂ। ਸਾਰੇ ਰੂਟਸ ਵਗੈਰਾ ਅਸੀਂ ਦੇਖ ਲਏ ਨੇ, ਐਸਐਸਪੀ ਸਾਹਿਬ ਵੀ ਇੱਥੇ ਮੌਜੂਦ ਨੇ। ਜੋ ਪੁਲਿਸ ਦਾ ਬੰਦੋਬਸਤ ਹੈ, ਉਹ ਵੀ ਪੂਰਾ ਪੁਖਤਾ ਕਰ ਲਿੱਤਾ ਗਿਆ, ਟ੍ਰੈਫਿਕ ਦੀ ਵਿਵਸਥਾ ਵੀ ਕੀਤੀ ਗਈ ਹੈ ਔਰ ਸਾਰੇ ਜੋ ਪ੍ਰਬੰਧ ਨੇ ਉਹ ਮੁਕੰਮਲ ਨੇ। ਇੱਕ ਔਰ ਮੈਂ ਵਿਸ਼ੇਸ਼ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਣਾ ਚਾਹਾਂਗਾ ਕਿ ਇੱਕ ਸੰਗਤ ਵੱਲੋਂ ਵਿਸ਼ੇਸ਼ ਇਸ ਵਾਰੀ ਰਿਕੁਐਸਟ ਪ੍ਰਾਪਤ ਹੋਈ ਸੀ ਕਿ ਬਈ ਕੱਲ ਜੋ ਸ- ਵਿਸ਼ਾਲ ਨਗਰ ਕੀਰਤਨ ਹੈ ਚਾਰ ਤਰੀਕ ਨੂੰ, ਉਸ ਸੰਬੰਧ ਦੇ ਵਿੱਚ ਸਕੂਲ ਔਰ ਕਾਲਜਾਂ ਦੀ ਜੋ ਲੋਕਲ ਸਕੂਲ ਕਾਲਜ ਨੇ ਉਹਨਾਂ ਦੀ ਛੁੱਟੀ ਕੀਤੀ ਜਾਵੇ। ਤਾਂ ਉਹਨਾਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਔਰ ਉਹਨਾਂ ਦੀ ਰਿਕੁਐਸਟ ਨੂੰ ਦੇਖਦੇ ਹੋਏ ਕੱਲ ਅਸੀਂ ਲੋਕਲ ਸੁਲਤਾਨਪੁਰ ਲੋਧੀ ਵਿਖੇ ਸਕੂਲ ਤੇ ਕਾਲਜਾਂ ਦੀ ਛੁੱਟੀ ਵੀ ਘੋਸ਼ਿਤ ਕੀਤੀ ਹੈ। ਤਾਂ ਮੈਂ ਇਹੀ ਅਪੀਲ ਕਰਾਂਗਾ ਕਿ ਆਪਾਂ ਇਸ ਗੁਰਪੁਰਬ ਦੇ ਸ਼ੁਭ ਦਿਹਾੜੇ, ਸ਼ੁਭ ਮੌਕੇ, ਪਵਿੱਤਰ ਮੌਕੇ ਸਾਰੇ ਰਲ ਮਿਲ ਕੇ ਇਹਨੂੰ ਬੜਾ ਉਤਸ਼ਾਹ ਨਾਲ ਔਰ ਬੜੇ ਭਾਵਨਾ ਨਾਲ ਆਪਣਾ ਮਨਾਈਏ। ਸ਼ੁਕਰੀਆ।
ਸੰਗਤ ਜਿਹੜੀ ਆ ਰਹੀ ਹੈ ਦੇਸ਼ਾਂ ਵਿਦੇਸ਼ਾਂ ਤੋਂ, ਕੋਈ ਅਪੀਲ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਹੀ ਅਪੀਲ ਕਰਾਂਗਾ ਜੀ, ਬੜਾ ਪਵਿੱਤਰ ਤੇ ਧਾਰਮਿਕ ਦਿਹਾੜਾ ਹੈ, ਸਾਰੇ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਨੇਪਰੇ ਚੜਨਾ ਹੈ। ਬਾਕੀ ਗੁਰੂ ਮਹਾਰਾਜ ਜੀ ਦੀ ਕਿਰਪਾ ਵੀ ਹੈ। ਤਾਂ ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਸਾਰੇ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਆਪਣੀ ਮਾਨ ਮਰਿਆਦਾ ਨਾਲ ਇੱਥੇ ਆਣ ਔਰ ਸਾਰੀ ਵਿਵਸਥਾ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਪੂਰੀ ਕੀਤੀ ਗਈ ਹੈ ਔਰ ਕਿਸੇ ਵੀ ਕਿਸਮ ਦੀ ਕੋਈ ਵੀ ਦਿੱਕਤ ਨਹੀਂ ਆਏਗੀ ਜੀ।